ਦੇ ਨੂੰਹ ਪੁੱਤ ਨੇ ਅੱਜ ਭਾਜਪਾ ਨੂੰ ਜੁਆਇਨ ਕਰ ਲਿਆ ਔਰ ਇਸ ਦਰਮਿਆਨ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੋ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪਰਮਪਾਲ ਕੌਰ ਸਿੱਧੂ ਨੇ, ਉਹ ਬਠਿੰਡਾ ਤੋਂ ਚੋਣ ਵੀ ਲੜ ਸਕਦੇ ਨੇ। ਤਾਂ ਇਸ ਖਬਰ ਤੇ ਚਰਚਾ ਕਰਾਂਗੇ, ਜਾਣਦੇ ਹਾਂ ਕਿ ਆਖਿਰ ਇਸ ਦੇ ਨਾਲ ਬਠਿੰਡਾ ਦੇ ਵਿੱਚ ਸਮੀਕਰਨ ਕਿਵੇਂ ਬਦਲਣ ਜਾ ਰਹੇ ਨੇ, ਕਿਉਂਕਿ ਜੇਕਰ ਪਰਮਪਾਲ ਬਠਿੰਡਾ ਤੋਂ ਚੋਣ ਲੜਨਗੇ ਤਾਂ ਫਿਰ ਬਠਿੰਡਾ ਦੇ ਵਿੱਚ ਬੀਬੀਆਂ ਦਾ ਮੁਕਾਬਲਾ ਦੇਖਣ ਨੂੰ ਮਿਲ ਸਕਦਾ। ਔਰ ਇਸ ਖਬਰ ਤੇ ਚਰਚਾ ਕਰਾਂਗੇ। ਦੂਸਰੇ ਪਾਸੇ ਚਰਚਾ ਕਰਾਂਗੇ ਚਰਨਜੀਤ ਚੰਨੀ ਦੀ, ਜਿਨ੍ਹਾਂ ਨੇ ਜਲੰਧਰ ਦੇ ਵਿੱਚ ਜੋਰਾ ਸ਼ੋਰਾ ਉੱਤੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਅੱਜ ਈਦ ਮਨਾਉਣ ਲਈ ਜਲੰਧਰ ਪਹੁੰਚੇ ਸੀ ਔਰ ਇਸ ਦਰਮਿਆਨ ਵੱਡਾ ਬਿਆਨ ਵੀ ਵਿਕਰਮਜੀਤ ਚੌਧਰੀ ਦੇ ਉੱਤੇ ਦਿੱਤਾ ਗਿਆ। ਕੀ ਕੁਝ ਕਿਹਾ ਗਿਆ ਚਰਨਜੀਤ ਚੰਨੀ ਦੇ ਵੱਲੋਂ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਨਾਲ ਹੀ ਹਰਿਆਣਾ ਦੀ ਗੱਲ ਕਰਾਂਗੇ। ਹਰਿਆਣਾ ਦੇ ਵਿੱਚ ਇੱਕ ਵੱਡਾ ਬੱਸ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸਕੂਲੀ ਬੱਚਿਆਂ ਦੀ ਮੌਤ ਹੋਈ ਹੈ। ਤਾਂ ਇਹ ਹਾਦਸਾ ਕਿਉਂ ਅਤੇ ਕਿਵੇਂ ਵਾਪਰਿਆ, ਇਸ ਪੂਰੇ ਮੁੱਦੇ ਤੇ ਗੱਲਬਾਤ ਕਰਾਂਗੇ। ਫਿਲਹਾਲ ਗੱਲਬਾਤ ਕਰ ਲੈਂਦੇ ਹਾਂ ਸਿਆਸਤ ਦੀ, ਕਿਉਂਕਿ ਇੱਕ ਵੱਡੀ ਉਥਲ ਪੁਥਲ ਹੋਈ ਹੈ, ਕਿਉਂਕਿ ਮਲੂਕਾ, ਸਿਕੰਦਰ ਸਿੰਘ ਮਲੂਕਾ ਜੋ ਕਿ ਅਕਾਲੀ ਦਲ ਦੇ ਵੱਡੇ ਲੀਡਰ ਨੇ, ਸਾਬਕਾ ਮੰਤਰੀ ਰਹਿ ਚੁੱਕੇ ਨੇ, ਅਤੇ ਉਹਨਾਂ ਦੇ ਨੂੰਹ ਪੁੱਤ ਦੇ ਵੱਲੋਂ ਅੱਜ ਭਾਜਪਾ ਨੂੰ ਜੁਆਇਨ ਕੀਤਾ ਜਾਂਦਾ। ਤਾਂ ਬੀਤੇ ਦਿਨੀ ਜਦੋਂ ਸਿਕੰਦਰ ਸਿੰਘ ਮਲੂਕਾ ਦੇ ਨਾਲ ਗੱਲਬਾਤ ਵੀ ਹੋਈ ਸੀ ਤਾਂ ਉਹਨਾਂ ਦੇ ਕੋਲੋਂ ਇਹ ਵੀ ਪੁੱਛਿਆ ਗਿਆ ਸੀ ਕਿ ਭਾਜਪਾ ਦੇ ਵਿੱਚ ਜਾਣ ਦੀਆਂ ਚਰਚਾਵਾਂ ਨੇ ਤੁਹਾਡੀਆਂ, ਤਾਂ ਇਸ ਉੱਤੇ ਉਹਨਾਂ ਵੱਲੋਂ ਸਾਫ਼ ਇਨਕਾਰ ਕੀਤਾ ਗਿਆ ਸੀ। ਪਰ ਅੱਜ ਨੂੰਹ ਪੁੱਤ ਭਾਜਪਾ ਜੁਆਇਨ ਕਰ ਜਾਂਦੇ ਨੇ, ਪਰ ਨਾਲ ਹੀ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਸਿਕੰਦਰ ਸਿੰਘ ਮਲੂਕਾ ਵੀ ਭਾਜਪਾ ਜੁਆਇਨ ਕਰ ਸਕਦੇ। ਪਰ ਫਿਲਹਾਲ ਬਠਿੰਡਾ ਦੇ ਵਿੱਚ ਇਸ ਦੇ ਨਾਲ ਸਮੀਕਰਨ ਜੋ ਬਦਲਣ ਜਾ ਰਹੇ ਨੇ, ਉਹਨਾਂ ਤੇ ਗੱਲਬਾਤ ਕਰਾਂਗੇ, ਕਿਉਂਕਿ ਬਠਿੰਡਾ ਤੋਂ ਬਠਿੰਡਾ ਤੋਂ ਚੋਣ ਲੜਵਾ ਸਕਦੇ ਨੇ ਪਰਮਪਾਲ ਕੌਰ ਨੂੰ। ਤਾਂ ਜੀ ਖੈਰਾ, ਬਠਿੰਡਾ ਦੇ ਵਿੱਚ ਕੀ ਹਾਲਾਤ ਬਣਨਗੇ ਜੇਕਰ ਪਰਮਪਾਲ ਕੌਰ ਸਿੱਧੂ ਜੇਕਰ ਬਠਿੰਡਾ ਤੋਂ ਚੋਣ ਲੜਨ ਜਾ ਰਹੇ ਨੇ? ਅਸੀਂ ਜਾਣਦੇ ਹਾਂ ਕਿ ਅਕਾਲੀ ਦਲ ਤੋਂ ਹਮੇਸ਼ਾ ਹਰਸਿਮਰਤ ਕੌਰ ਬਾਦਲ ਚੋਣ ਲੜਦੇ ਰਹੇ ਨੇ, ਤਾਂ ਵੱਡਾ ਮੁਕਾਬਲਾ ਦੇਖਣ ਨੂੰ ਮਿਲ ਸਕਦਾ। ਔਰ ਦੂਸਰੇ ਪਾਸੇ ਇਹ ਵੀ ਕਿਆਸ ਰਾਈਆਂ ਦੱਸੀਆਂ ਜਾ ਰਹੀਆਂ ਨੇ ਕਿ ਅੰਮ੍ਰਿਤਾ ਵੜਿੰਗ, ਰਾਜਾ ਵੜਿੰਗ ਦੇ ਪਤਨੀ, ਕਾਂਗਰਸ ਦੇ ਵੱਲੋਂ ਬਠਿੰਡਾ ਦੇ ਵਿੱਚੋਂ ਚੋਣ ਲੜ ਸਕਦੇ ਨੇ। ਕਿਸੇ ਕਿਸੇ ਨਾ ਕਿਸ ਤਰ੍ਹਾਂ ਬੀਬੀਆਂ ਦਾ ਮੁਕਾਬਲਾ ਬਣਦਾ ਹੋਇਆ ਨਜ਼ਰ ਆ ਰਿਹਾ ਹੈ।
ਪਹਿਲਾਂ ਤਾਂ ਆਪਾਂ ਸਿਕੰਦਰ ਸਿੰਘ ਮਲੂਕਾ ਹੁਣਾਂ ਦੇ ਨੂੰਹ ਪੁੱਤ ਦੀ ਗੱਲ ਕਰ ਲੈਂਦੇ ਹਾਂ ਵੀ ਸਿਕੰਦਰ ਸਿੰਘ ਮਲੂਕਾ ਟਕਸਾਲੀ ਜਾਂ ਕਿੱਟੀ ਕੈਬਨਿਟ ਦੇ ਵਿੱਚ ਜਿਹੜੇ ਸ਼ਾਮਲ ਸੀਗੇ ਪ੍ਰਕਾਸ਼ ਸਿੰਘ ਬਾਦਲ ਦੇ, ਉਹਨਾਂ ਦੇ ਵਿੱਚੋਂ ਇੱਕ ਨੇ। ਔਰ ਜੇਕਰ ਇਹ ਜਾਂਦੇ ਨੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਕੁਝ ਹੋ ਸਕਦਾ, ਕਿਉਂਕਿ ਗੁਰਪ੍ਰੀਤ ਮਲੂਕਾ ਜਿਹੜੇ ਉਹਨਾਂ ਦੇ ਪੁੱਤਰ ਨੇ, ਦੋ ਹੀ ਪੁੱਤਰ ਨੇ ਸਿਕੰਦਰ ਸਿੰਘ ਮਲੂਕਾ ਹੁਣਾਂ ਦੇ, ਤੇ ਜੇ ਗੁਰਪ੍ਰੀਤ ਕਿਉਂਕਿ ਉੱਥੇ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਰਹਿ ਚੁੱਕੇ ਨੇ, ਤੇ ਗੁਰਪ੍ਰੀਤ ਦਾ ਕਾਫੀ ਉੱਥੇ ਜਿਹੜਾ ਆ ਆਪਾਂ ਕਹਿ ਲਈਏ ਕਿ ਦਬਾਅ ਜਾਂ ਕਹਿ ਲਈਏ ਕਿ ਰਸੂਖ ਹੈਗਾ। ਸੋ ਬਠਿੰਡਾ ਦੇ ਵਿੱਚ ਚਾਹੇ ਉਹ ਰਾਮਪੁਰਾ ਫੂਲ ਦੀ ਗੱਲ ਕਰ ਲਈਏ, ਚਾਹੇ ਉਹ ਮੌੜ ਦੀ ਗੱਲ ਕਰ ਲਈਏ, ਸੋ ਇਹ ਇਹ ਜਗ੍ਹਾ ਉੱਦਾਂ ਦੀਆਂ ਜਿੱਥੇ ਇਹਨਾਂ ਦਾ ਕਾਫੀ ਰਸੂਖ ਹੈਗਾ। ਸੋ ਜੇਕਰ ਇਹ ਜਾਂਦੇ ਆ ਤਾਂ ਝਟਕਾ ਤੇ ਲੱਗਦਾ ਹੈ, ਕਿਉਂਕਿ ਤੁਹਾਡੇ ਕੋਲੇ ਪਬਲਿਸਿਟੀ ਕਰਨ ਦੇ ਲਈ ਜਾਂ ਕਹਿ ਲਈਏ ਕਿ ਪ੍ਰਚਾਰ ਕਰਨ ਦੇ ਲਈ ਜਾਂ ਲੋਕਾਂ ਦੇ ਨਾਲ ਲੋਕਲ ਲੋਕਾਂ ਨੂੰ ਜੋੜਨ ਦੇ ਲਈ ਚਿਹਰਾ ਹੋ ਜਾਂਦਾ ਆ। ਤੇ ਬਾਕੀ ਜੇ ਗੱਲ ਕੀਤੀ ਜਾਵੇ ਕਿ ਕਿਉਂਕਿ ਪਿਛਲੇ ਜਿਹੜਾ ਸਮੀਕਰਨ ਆ, ਪਿਛਲੇ ਵਾਰ ਦਾ ਵੋਟ ਬੈਂਕ ਜਿਹੜਾ ਆ, ਉਹਨੂੰ ਵੇਖਣ ਦਾ ਦੇਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਹਰਸਿਮਰਤ ਕੌਰ ਬਾਦਲ, ਕਿਉਂਕਿ ਉਹਦਾ ਵਿਰੋਧ ਵੀ ਹੋਇਆ ਪਿੱਛੇ ਜੇ, ਔਰ ਹਰਸਿਮਰਤ ਕੌਰ ਬਾਦਲ ਜਿਹੜੇ ਪਿਛਲੀ ਵਾਰ ਜਿੱਤੇ ਸੀ, ਤਕਰੀਬਨ ਇਹਨਾਂ ਨੂੰ ਉਣੰਜਾ ਹਜ਼ਾਰ ਵੋਟ ਮਿਲੀ ਸੀਗੀ, ਤੇ ਉੱਥੇ ਰਾਜਾ ਵੜਿੰਗ ਜਿਹੜੇ ਦੂਸਰੇ ਨੰਬਰ ਤੇ ਰਹੇ ਸੀ, ਉਹਨਾਂ ਕੋਲ ਸੰਤਾਲੀ ਹਜ਼ਾਰ। ਸਿਰਫ ਤੇ ਸਿਰਫ ਕਿਉਂਕਿ ਜੇ ਆਪਾਂ ਗੱਲ ਕਰੀਏ ਇਕਤਾਲੀ ਪਰਸੈਂਟ ਵੋਟ ਸੀਗੀ ਜਿਹੜੀ ਬਠਿੰਡੇ ਵਾਲੀ, ਉਹ ਸੀਗੀ ਹਰਸਿਮਰਤ ਕੌਰ ਬਾਦਲ ਦੇ ਕੋਲ। ਤੇ ਜੇ ਗੱਲ ਕੀਤੀ ਜਾਵੇ ਉਨਤਾਲੀ ਪਰਸੈਂਟ, ਸਿਰਫ ਦੋ ਪਰਸੈਂਟ ਵੋਟ ਦਾ ਜਿਹੜਾ ਫਰਕ ਸੀਗਾ, ਨੈਕ ਟੂ ਨੈਕ ਮੁਕਾਬਲਾ ਆ। ਔਰ ਬਾਕੀ ਤਾਂ ਕੈਂਡੀਡੇਟ, ਚਾਹੇ ਉਹ ਵੱਡੇ ਪ੍ਰਕਾਸ਼ ਸਿੰਘ ਬਾਦਲ ਹੋਣ, ਚਾਹੇ ਉਹ ਸੁਖਬੀਰ ਬਾਦਲ ਹੋਣ, ਉਹ ਜਲਾਲਾਬਾਦ ਤੋਂ ਕਿੰਨੇ ਬੁਰੇ ਤਰੀਕੇ ਨਾਲ ਹਾਰੇ ਸੀਗੇ, ਉਧਰੋਂ ਕਿ ਲੰਬੀ ਤੋਂ ਕਿੰਨੇ ਬੁਰੇ ਤਰੀਕੇ ਨਾਲ ਹਾਰੇ ਸੀਗੇ। ਸੋ ਇਹਨਾਂ ਨੂੰ ਕਦਮ ਫੂਕ ਫੂਕ ਕੇ ਰੱਖਣੇ ਪੈਣੇ ਆ। ਜੇਕਰ ਇਹਨਾਂ ਦੇ ਟੱਬਰ ਦੇ ਵਿੱਚੋਂ, ਚਾਹੇ ਉਹ ਪਰਮਪਾਲ ਕੌਰ ਜਿਹੜੇ ਸਿੱਧੂ ਹੋਣ, ਉਹ ਉੱਠਦੇ ਆ। ਅੰਦਰ ਖਾਤੇ ਤੁਸੀਂ ਇਹ ਵੀ ਖਬਰਾਂ ਆ ਰਹੀਆਂ ਸੀ ਕਿ ਪਰਦੇ ਦੇ ਪਿੱਛੇ ਸਪੋਰਟ ਜਿਹੜਾ ਆ ਉਹ ਕਿਹਨੂੰ ਕਿੱਧਰ ਜਾਂਦਾ ਆ, ਇਹ ਵੀ ਵੇਖਣ ਵਾਲੀ ਗੱਲ ਆ। ਹੁਣ ਗੱਲ ਕਰਦੇ ਆ ਵੀ ਇੱਥੇ ਬੀਬੀਆਂ ਦਾ ਮੁਕਾਬਲਾ ਹੋਣ ਵਾਲਾ, ਸਿਵਾਏ ਆਮ ਆਦਮੀ ਪਾਰਟੀ ਨੂੰ ਛੱਡ ਕੇ, ਕਿਉਂਕਿ ਗੁਰਮੀਤ ਖੁੰਡੀਆਂ ਨੂੰ ਟਿਕਟ ਦਾ ਦਾਅਵੇਦਾਰ ਮੰਨਦੇ ਆ ਉੱਥੋਂ। ਬਾਕੀ ਜੇ ਆਪਾਂ ਤਿੰਨਾਂ ਦੀ ਗੱਲ ਕਰੀਏ ਤੇ ਤਿੰਨੇ ਪਾਰਟੀਆਂ ਜਿਹੜੀਆਂ ਮੇਜਰ ਪਾਰਟੀਆਂ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹਰਸਿਮਰਤ ਕੌਰ ਬਾਦਲ ਦੇ ਉੱਤੇ ਦਾਅ ਖੇਡੇਗੀ। ਜਿਹੜੇ ਆਪਾਂ ਹੁਣ ਬੀਜੇਪੀ ਦੀ ਗੱਲ ਕਰ ਲਈਏ ਤੇ ਤਾਜ਼ਾ ਤਾਜ਼ਾ ਜਿਹੜੇ ਬੀਜੇਪੀ 'ਚ ਸ਼ਾਮਲ ਹੋਇਆ ਪਰਮਪਾਲ ਕੌਰ ਸਿੱਧੂ, ਸਿਕੰਦਰ ਮਲੂਕਾ ਦੀ ਨੂੰਹ, ਉਹਦੇ ਤੇ ਪਰਚ ਖੇਡਿਆ ਜਾ ਸਕਦਾ। ਤੀਸਰੀ ਗੱਲ ਆਪਾਂ ਕਹਿੰਦੇ ਆ ਵੀ ਫਿਰ ਅੰਮ੍ਰਿਤਾ ਰਾਜਾ ਵੜਿੰਗ, ਜਿਵੇਂ ਤੁਸੀਂ ਕਹਿ ਰਹੇ ਹੋ, ਫਿਰ ਇਹ ਪਹਿਲੀ ਵਾਰ ਆ ਕਿ ਵੀ ਬਠਿੰਡੇ ਵਾਲੀ ਸਟੇਟ, ਕਿਉਂਕਿ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਬਠਿੰਡਾ, ਤੇ ਉੱਥੇ ਬੀਬੀਆਂ ਦਾ ਮੁਕਾਬਲਾ ਹੋਏਗਾ। ਮੈਨੂੰ ਯਾਦ ਆ ਮੈਂ ਵੀਡੀਓ ਦੇਖ ਰਿਹਾ ਸੀ ਅੰਮ੍ਰਿਤਾ ਰਾਜਾ ਵੜਿੰਗ ਦੀ, ਉਹ ਕਿਸੇ ਪ੍ਰੋਗਰਾਮ 'ਚ ਗਏ ਆ ਤੇ ਕਿਸਾਨਾਂ ਨੇ ਉਹਨਾਂ ਨੂੰ ਵੀ ਘੇਰ ਲਿਆ। ਕਹਿੰਦੇ ਵੀ ਤੁਸੀਂ ਬੀਜੇਪੀ ਦੇ ਉੱਤੇ ਇਲਜ਼ਾਮ ਲਾਈ ਜਾਂਦੇ ਆ, ਤੁਸੀਂ ਮੌਜੂਦਾ ਸਰਕਾਰਾਂ ਦੇ ਉੱਤੇ ਇਲਜ਼ਾਮ ਲਾ ਰਹੇ ਹੋ, ਤੁਸੀਂ ਕਦੀ ਸਾਡੀ ਆਵਾਜ਼ ਨਹੀਂ ਚੁੱਕੀ। ਤੇ ਉਸ ਤੋਂ ਬਾਅਦ ਉਹਨਾਂ ਦੇ ਕੈਮਰੇ ਵੀ ਬੰਦ ਕਰਾਉਣੇ ਸ਼ੁਰੂ ਕਰ ਦਿੱਤੇ। ਗੱਲ ਇਹ ਆ ਵੀ ਸਿਆਸੀ ਸਮੀਕਰਨ ਜਿਹੜੇ ਆ ਨਾ, ਲੋਕਾਂ ਦੇ ਗਰਾਊਂਡ ਲੈਵਲ ਦੇ ਉੱਤੇ ਬਹੁਤ ਕੁਝ ਬਦਲੇ ਹੋਏ ਨੇ। ਅਮਰਨ ਅੰਮ੍ਰਿਤਾ ਰਾਜਾ ਵੜਿੰਗ ਦਾ ਵੀ ਵਿਰੋਧ ਹੋ ਰਿਹਾ, ਉਧਰੋਂ ਜੇ ਆਪਾਂ ਹਰਸਿਮਰਤ ਕੌਰ ਬਾਦਲ ਦਾ ਕਹਿ ਲਈਏ, ਉਹਦਾ ਵੀ ਵਿਰੋਧ ਹੋ ਰਿਹਾ। ਤੀਸਰੇ ਨੰਬਰ ਦੇ ਉੱਤੇ ਹੁਣ ਇਹ ਬੀਜੇਪੀ ਵਾਲੇ ਆ, ਇਹਨਾਂ ਦਾ ਤਾਂ ਹਰ ਥਾਂ ਦੇ ਉੱਤੇ ਵਿਰੋਧ ਹੋ ਰਿਹਾ। ਔਰ ਇਹ ਕਿਉਂਕਿ ਜਦੋਂ ਹੁਣ ਤੁਸੀਂ ਦੇਖੋ ਨਾ ਵੀ ਜਦੋਂ ਜਦੋਂ ਗਰਾਊਂਡ ਲੈਵਲ ਦੇ ਉਤਰਦੇ ਆ ਤਾਂ ਲੋਕ ਤੁਹਾਨੂੰ ਥੋੜਾ ਥੋੜਾ ਵੀ ਵਿਰੋਧ ਹੋਵੇ ਨਾ ਤੇ ਨਾਲ ਚਾਰ ਪੰਜ ਲੋਕੀ ਉਦਾਂ ਦਾ ਲੱਗ ਜਾਂਦੇ ਆ ਵੀ ਇਹਨਾਂ ਦੀ ਨੈਗੇਟਿਵ ਪਬਲਿਸਿਟੀ ਹੋ ਜਾਂਦੀ ਹੈ। ਤੇ ਨੈਗੇਟਿਵ ਪਬਲਿਸਿਟੀ ਤੋਂ ਹਰ ਕੋਈ ਨੇਤਾ ਇਲੈਕਸ਼ਨ ਦੇ ਦੌਰਾਨ ਬਚਦਾ ਨਜ਼ਰ ਆਉਂਦਾ ਆ। ਉਧਰ ਰਾਜਾ ਵੜਿੰਗ ਦੀ ਇੱਕ ਸਟੇਟਮੈਂਟ ਜਿਹੜੀ ਆ, ਬਹੁਤ ਮੈਨੂੰ ਲੱਗਦਾ ਭਾਰੀ ਸਟੇਟਮੈਂਟ ਹੈ, ਸ਼ਾਇਦ ਉਹਨਾਂ ਨੂੰ ਕਿਤੇ ਇਨਪੁਟ ਹੁੰਦੀ ਹੈ, ਕਿਉਂਕਿ ਜਦੋਂ ਸਿਆਸਤ ਦੇ ਵਿੱਚ ਕੋਈ ਐਡਾ ਵੱਡਾ ਲੀਡਰ ਸਟੇਟਮੈਂਟ ਦੇ ਦੇਵੇ, ਉਹ ਕਹਿੰਦਾ ਮੇਰੇ ਤੋਂ ਲਿਖਾ ਕੇ ਲੈ ਲਓ, ਕੱਲ ਸਵੇਰ ਨੂੰ ਸਿਕੰਦਰ ਸਿੰਘ ਮਲੂਕਾ ਵੀ ਬੀਜੇਪੀ 'ਚ ਗਏ। ਤੇ ਜੇ ਸਿਕੰਦਰ ਸਿੰਘ ਮਲੂਕਾ ਬੀਜੇਪੀ 'ਚ ਚਲੇ ਗਏ ਤਾਂ ਮਾਹੀ ਬਹੁਤ ਬਹੁਤ ਵੱਡਾ ਕੰਟੈਕਸਟ ਕੰਟੈਕਸਚੁਅਲ ਚੇਂਜ ਆਉਣ ਦੀ ਜਿਹੜੀ ਆ ਉਮੀਦ ਆ, ਕਿਉਂਕਿ ਇੱਕ ਉਹ ਲੀਡਰ ਜਿਹੜਾ ਟਕਸਾਲੀ ਹੋਵੇ, ਕਿੱਟੀ ਕੈਬਨਿਟ 'ਚ ਜਾਵੇ, ਤੇ ਤੁਸੀਂ ਇੱਕ ਬੰਨੇ ਤਾਂ ਜਿਹੜੇ ਆ ਸੰਗਰੂਰ ਵਾਲੇ ਮਨਾ ਕੇ, ਪਰਮਿੰਦਰ ਸਿੰਘ ਢੀਂਡਸੇ ਮਨਾ ਕੇ ਤੁਸੀਂ ਕਹਿੰਦੇ ਹੋ ਵੀ ਅਸੀਂ ਪਾਰਟੀ ਮਜ਼ਬੂਤ ਕਰ ਲਈ, ਬੀਬੀ ਜਗੀਰ ਕੌਰ ਨੂੰ ਲਿਆ ਕੇ ਕਹਿੰਦੇ ਪਾਰਟੀ ਮਜ਼ਬੂਤ ਕਰ ਲਈ, ਪਰ ਜੇਕਰ ਤੁਹਾਡੇ ਗੜ੍ਹ ਦੇ ਵਿੱਚੋਂ ਬੰਦਾ ਤੁਹਾਡੇ ਤੋਂ ਛੁੱਟ ਕੇ ਚਲਾ ਜਾਵੇ ਫਿਰ ਧੱਕਾ ਤੇ ਲੱਗਣਾ ਹੀ ਆ। ਹੁਣ ਇੱਕ ਹੋਰ ਸਮੀਕਰਨ ਆ, ਇਹ ਮਤਲਬ ਇਹਨੂੰ ਇੱਕ ਇੱਕ ਹੋਰ ਵੇ ਨਾਲ ਵੀ ਦੇਖਿਆ ਜਾ ਸਕਦਾ। ਸਿਕੰਦਰ ਸਿੰਘ ਮਲੂਕਾ ਹੀ ਇਦਾਂ ਦਾ ਸੀਗਾ ਕਹਿੰਦੇ ਜਿਹੜਾ ਆਪਣਾ ਪੁੱਤ ਦੇ ਲਈ ਆਪਣੇ ਪੁੱਤ ਦੇ ਲਈ ਟਿਕਟ ਮੰਗਦਾ ਰਿਹਾ, ਪਰ ਉਸ ਸਮੇਂ ਬਾਦਲਾਂ ਦੀ ਸ਼ਾਇਦ ਸੋਚ ਇਹ ਸੀਗੀ ਕਿ ਆਪਣੇ ਗੜ੍ਹ ਦੇ ਵਿੱਚੋਂ ਕੋਈ ਹੋਰ ਪੇ ਪੁੱਤ ਮਜ਼ਬੂਤ ਨਹੀਂ ਹੋਣ ਦੇਣਾ, ਕਿਉਂਕਿ ਅਸੀਂ ਦੋਨੇ ਪੇ ਪੁੱਤ ਮਜ਼ਬੂਤ ਹਾਂ। ਕਿਉਂਕਿ ਹਰ ਕਿਸੇ ਨੂੰ ਹੁੰਦਾ ਵੀ ਮੈਂ ਆਪਣੀ ਡੈਂਸਿਟੀ, ਜਿਹੜਾ ਆਪਣਾ ਰਾਜ ਭਾਗ ਆ, ਆਪਣੇ ਮੁੰਡੇ ਨੂੰ ਦੇਣਾ ਆ, ਚਾਹੇ ਉਹ ਕਿੱਦਾਂ ਦਾ ਵੀ ਹੋਵੇ, ਚਾਹੇ ਕਿਵੇਂ ਦੇ ਵਿਰੋਧ ਹੋਣ। ਸੋ ਸੁਖਬੀਰ ਬਾਦਲ ਹੋਣੀ ਤੇ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਵੀ ਸ਼ਾਇਦ ਇਹੀ ਸੋਚ ਸੀਗੀ, ਇਸ ਕਰਕੇ ਉਹਨਾਂ ਨੂੰ ਉਦੋਂ ਟਿਕਟ ਨਹੀਂ ਦਿੱਤੀ ਗਈ। ਮੈਨੂੰ ਲੱਗਦਾ ਉਹ ਗਰਜਿਸ ਜਿਹੜੇ ਨੇ ਨਾ, ਉਹ ਸ਼ਾਇਦ ਕਿਉਂਕਿ ਸਿਆਸਤ ਇਦਾਂ ਦੀ ਆ, ਮੌਕੇ ਤੇ ਚੌਕਾ ਹਰ ਕੋਈ ਮਾਰਦਾ। ਸੋ ਸਿਕੰਦਰ ਸਿੰਘ ਮਲੂਕਾ ਵੀ ਮੈਨੂੰ ਲੱਗਦਾ ਵੀ ਮੌਕੇ ਤੇ ਚੌਕੇ ਦੀ ਉਡੀਕ 'ਚ ਸੀਗੇ, ਤਾਂ ਜੇਕਰ ਸਿਕੰਦਰ ਸਿੰਘ ਮਲੂਕਾ ਆਪ ਨਾ ਵੀ ਜਾਣ ਤੇ ਮੈਨੂੰ ਲੱਗਦਾ ਅੰਦਰ ਖਾਤੇ ਚੌਕਾ ਵੱਜ ਗਿਆ ਆ। ਇਹ ਹੁਣ ਛਿੱਕੇ 'ਚ ਜਾਂ ਇਹ ਬਾਉਂਡਰੀ ਜਾਂ ਇਹਨਾਂ ਦਾ ਜਿੱਤ 'ਚ ਤਬਦੀਲ ਹੁੰਦਾ ਨਹੀਂ, ਇਹ ਸਮਾਂ ਦੱਸੇਗਾ।
ਬਿਲਕੁਲ, ਤਾਂ ਕਿਤੇ ਨਾ ਕਿਤੇ ਇਹ ਵੀ ਕਹਿ ਸਕਦੇ ਆ ਕਿ ਸਿਕੰਦਰ ਸਿੰਘ ਮਲੂਕਾ ਦੀ ਨਾਰਾਜ਼ਗੀ ਵੀ ਹੈ, ਕਿਉਂਕਿ ਪੁੱਤ ਲਈ ਟਿਕਟ ਮੰਗੀ ਗਈ ਸੀ ਕਈ ਵਾਰ, ਪਰ ਟਿਕਟ ਨਹੀਂ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਸ ਤਰ੍ਹਾਂ ਦਾ ਕਦਮ ਵੀ ਦੇਖਣ ਨੂੰ ਮਿਲਦਾ। ਹਾਲਾਂਕਿ ਬਿਆਨ ਸਿਕੰਦਰ ਸਿੰਘ ਮਲੂਕਾ ਦਾ ਜ਼ਰੂਰ ਸਾਹਮਣੇ ਆਉਂਦਾ, ਜਿੱਥੇ ਕਹਿੰਦੇ ਕਿ ਮੈਂ ਇੱਥੇ ਮਲੂਕਾ ਪਿੰਡ ਦੇ ਵਿੱਚ ਬੈਠਾ ਹਾਂ ਤੇ ਨਾ ਅੱਜ ਜਾਊਂਗਾ ਤੇ ਨਾ ਕੱਲ੍ਹ ਜਾਊਂਗਾ ਭਾਜਪਾ ਦੇ ਵਿੱਚ। ਤਾਂ ਇਸ ਤਰ੍ਹਾਂ ਦਾ ਬਿਆਨ ਜ਼ਰੂਰ ਦਿੱਤਾ ਗਿਆ ਸੀ, ਪਰ ਫਿਰ ਵੀ ਸਮੀਕਰਨ ਰਾਤੋਂ ਰਾਤ ਬਦਲ ਜਾਂਦੇ ਨੇ। ਕਿਸ ਤਰ੍ਹਾਂ ਇੱਕ ਪਾਰਟੀ ਤੋਂ ਦੂਸਰੀ ਪਾਰਟੀ ਦੇ ਵਿੱਚ ਲੀਡਰ ਜਾਂਦੇ ਨੇ ਜਾਂ ਫਿਰ ਆਪਣੇ ਹੀ ਪਰਿਵਾਰ ਦੇ ਮੈਂਬਰ ਚਲੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਇੱਕ ਪਾਰਟੀ ਲਈ ਵੀ ਮੁਸੀਬਤ ਖੜੀ ਹੋ ਜਾਂਦੀ ਹੈ, ਕਿਉਂਕਿ ਅਕਾਲੀ ਦਲ ਦੇ ਵੱਡੇ ਲੀਡਰ ਨੇ ਸਿਕੰਦਰ ਸਿੰਘ ਮਲੂਕਾ। ਤੇ ਉਧਰ ਦੂਸਰੇ ਪਾਸੇ ਗੱਲ ਕਰ ਲੈਂਦੇ ਆ ਪਰਮਪਾਲ ਕੌਰ ਸਿੱਧੂ ਦੀ, ਜੋ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੇ ਭਾਜਪਾ ਜੁਆਇਨ ਕੀਤੀ ਹੈ। ਵੱਡਾ ਬਿਆਨ ਵੀ ਉਹਨਾਂ ਦਾ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੰਜਾਬ ਨੂੰ ਭਾਜਪਾ ਦੀ ਲੋੜ ਹੈ, ਜੇਕਰ ਪੰਜਾਬ ਦਾ ਵਿਕਾਸ ਕਰਨਾ ਹੈ ਤਾਂ ਭਾਜਪਾ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਬਣਾਉਣਾ ਪਵੇਗਾ। ਤਾਂ ਕੀ ਕੁਝ ਬਿਆਨ ਪਰਮਪਾਲ ਕੌਰ ਸਿੱਧੂ ਦਾ ਸਾਹਮਣੇ ਆਇਆ, ਤੁਹਾਨੂੰ ਉਹ ਵੀ ਸੁਣਾ ਦਿੰਦੇ ਆ। ਅੱਜ ਭਾਜਪਾ ਜੁਆਇਨ ਕਰਨ ਤੋਂ ਬਾਅਦ ਪਹਿਲਾ ਵੱਡਾ ਬਿਆਨ ਉਹਨਾਂ ਦਾ ਇਹ ਸਾਹਮਣੇ ਆਇਆ, ਕੀ ਕੁਝ ਕਿਹਾ ਗਿਆ ਹੈ ਸਿੱਧੂ ਦੇ ਵੱਲੋਂ, ਤੁਹਾਨੂੰ ਉਹ ਸੁਣਾ ਦਿੰਦੇ ਆ।
जो भारत को एक विकसित देश के रूप में देखने का जो संकल्प है बीजेपी का, उन सबसे प्रभावित होकर मैं ये पार्टी ज्वाइन कर रही हूं, ताकि उसमें मैं भी अपना कोई न कुछ ना कुछ योगदान डाल सकूं। मुझे किसी और पार्टी का कोई खास भविष्य भी नहीं नजर आता और उनका कोई विजन भी नहीं नजर आता कि वो उनका विजन कुछ चुनाव जीतना हो सकता है, जिसमें भी वो लगता है कि किसी भी प्रकार से सफल नहीं हो पाएंगे क्योंकि उसके आसपास भी वो नहीं है। लेकिन इन ये जो नीतियां हैं बीजेपी की, वो बहुत ही प्रभाव प्रभावशाली है। मतलब हम अगर देखें कि भारत का, छोटी सी बात है कि भारत का पासपोर्ट जो है दिन ब दिन स्ट्रांग होता जा रहा है। मुझे लगता है एक दिन ऐसा आएगा कि कोई भी देश नहीं रहेगा जो इंडिया को वीज़ा फ्री, इंडियन पासपोर्ट को वीज़ा फ्री ना करे। तो इन सब को देख के मुझे लगता है कि भाई इससे ज़्यादा हो भी क्या सकता है। कोई भी ऐसा फील्ड नहीं है जिसमें बीजेपी ने काम नहीं किया, महिलाओं के लिए, बच्चों के लिए, स्वास्थ्य के लिए, शिक्षा के लिए, हर तरह हर फील्ड में काम किया है, हर वर्ग के लिए काम किया है। और इन सब से प्रभावित होकर अपने देश का भविष्य सुंदर और अच्छा बीजेपी के हाथों में देखकर मैं ये पार्टी ज्वाइन कर रही हूँ। बहुत बहुत धन्यवाद आप सबका यहाँ आने के लिए और बीजेपी के मंत्रीगण और इंचार्ज श्री विजय रूपानी जी का, जिन्होंने आज मुझे पार्टी में शामिल कराया है। धन्यवाद।
ਤਾਂ ਉਧਰ ਮਲੂਕਾ ਦੀ ਨੂੰਹ ਦੇ ਵੱਲੋਂ ਭਾਜਪਾ ਜੁਆਇਨ ਕਰਦੇ ਹੀ ਚੇਤਾਵਨੀ ਵੀ ਉਹਨਾਂ ਨੂੰ ਮਿਲ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਹੁਣਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ। ਆਖਿਰ ਕਿਉਂ ਇਹ ਚੇਤਾਵਨੀ ਦਿੱਤੀ ਗਈ ਹੈ? ਇੱਕ ਟਵੀਟ ਸਾਹਮਣੇ ਆਇਆ ਸੀਐਮ ਭਗਵੰਤ ਮਾਨ ਦਾ, ਤਾਂ ਇਸ ਟਵੀਟ ਦੇ ਉੱਤੇ ਵੀ ਚਰਚਾ ਕਰ ਲੈਂਦੇ ਹਾਂ। ਉਹਨਾਂ ਦੇ ਵੱਲੋਂ ਇਹ ਤੱਕ ਕਹਿ ਦਿੱਤਾ ਗਿਆ ਕਿ ਪਰਮਪਾਲ ਕੌਰ ਸਿੱਧੂ ਦਾ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਆਈਏਐਸ ਅਫਸਰ ਸੀ ਪਰਮਪਾਲ ਕੌਰ ਤੇ ਅਸਤੀਫਾ ਉਹਨਾਂ ਦੇ ਵੱਲੋਂ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਭਾਜਪਾ ਜੁਆਇਨ ਕੀਤੀ ਜਾਂਦੀ ਹੈ। ਪਰ ਵੱਡੀ ਅਪਡੇਟ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਹੀ ਹੈ ਕਿ ਅਸਤੀਫਾ ਨਾ ਮਨਜ਼ੂਰ ਕੀਤਾ ਗਿਆ ਹੈ, ਸੀਐਮ ਭਗਵੰਤ ਮਾਨ ਦੇ ਵੱਲੋਂ ਟਵੀਟ ਕੀਤਾ ਗਿਆ ਹੈ। ਤਾਂ ਖੈਰਾ, ਇਸ ਮਾਮਲੇ ਦੇ ਵਿੱਚ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਬੇਸਿਕਲੀ ਪਰਮਪਾਲ ਕੌਰ ਸਿੱਧੂ ਦੇ ਅ, ਕਿਉਂਕਿ ਪਹਿਲਾਂ ਕਈ ਦਿਨ ਪਹਿਲਾਂ ਉਹਨਾਂ ਨੇ ਅਨੁਰਾਗ ਵਰਮਾ, ਜਿਹੜੇ ਚੀਫ ਸੈਕਟਰੀ ਪੰਜਾਬ ਆ, ਉਹਨਾਂ ਨੂੰ ਅਸਤੀਫਾ ਦੇ ਦਿੱਤਾ ਸੀਗਾ ਤੇ ਸਾਨੂੰ ਲੱਗਦਾ ਸੀਗਾ ਵੀ ਸ਼ਾਇਦ ਕਿਉਂਕਿ ਅ, ਜਿਹੜੀ ਲੀਗੈਲਿਟੀ ਦਾ, ਕਿਉਂਕਿ ਅ, ਜੇ ਤੁਸੀਂ ਕਹਿ ਲਓ ਨਾ ਕਿ ਹਿਊਮਨ ਰਾਈਟਸ ਜਿਹੜਾ ਹੈ ਜਾਂ ਕਹਿ ਲਓ ਕਿ ਰਾਈਟ ਆਫ ਲਿਵਿੰਗ ਆ ਜਾਂ ਰਾਈਟ ਆਫ ਵਰਕਿੰਗ ਕਲਾਸ ਆ, ਉਹ ਕਹਿੰਦਾ ਵੀ ਜੇ ਤੁਸੀਂ ਅ, ਨਹੀਂ ਕੰਮ ਕਰਨਾ ਚਾਹੁੰਦੇ ਤਾਂ ਤੁਸੀਂ ਦੇ ਸਕਦੇ ਹੋ। ਸਾਨੂੰ ਸਾਰਿਆਂ ਨੂੰ ਇਹੀ ਲੱਗਦਾ ਸੀ, ਬੀਇੰਗ ਅ ਜਰਨਲਿਸਟ ਮੈਨੂੰ ਵੀ ਇਹ ਲੱਗਦਾ ਸੀ ਵੀ ਅਸਤੀਫਾ ਜਿਹੜਾ ਮਨਜ਼ੂਰ ਹੋ ਜਾਏਗਾ। ਪਰ ਅੱਜ ਅਚਾਨਕ ਇੱਕ ਟਵੀਟ ਆਉਂਦਾ ਜਿਹੜਾ ਕਿ ਸੀਐਮ ਭਗਵੰਤ ਮਾਨ ਵੱਲੋਂ ਕੀਤਾ ਜਾਂਦਾ। ਉਹ ਕਹਿੰਦੇ ਆ ਵੀ ਅ, ਵੀ ਪਰਮਪਾਲ ਕੌਰ ਨੂੰ ਉਹਨਾਂ ਨੇ ਸੰਬੋਧਨ ਕੀਤਾ, ਕਹਿੰਦੇ ਵੀ ਜਿੰਨੀ ਕਾਹਲੀ ਤੁਹਾਨੂੰ ਆਈਏਐਸ ਬਣਨ ਦੀ ਸੀਗੀ, ਤੁ- ਅ, ਵੀ ਅਸਤੀਫਾ ਦੇਣ ਵਾਲੇ ਵੀ ਕੋਈ ਤੌਰ ਤਰੀਕੇ ਹੁੰਦੇ ਆ, ਸਾਰੀ ਅ, ਉਮਰ ਦੀ ਕਮਾਈ ਹੋਈ ਪੂੰਜੀ ਜਿਹੜੀ ਹੈ ਤੁਸੀਂ ਐ ਵਿਅਰਥ ਨਾ ਗਵਾਓ। ਹੁਣ ਇਹਦੇ ਦੋ ਮਾਇਨੇ ਅ, ਕੱਢੇ ਜਾ ਸਕਦੇ ਆ ਵੀ ਇੱਕ ਤਾਂ ਇਹ ਹੁੰਦਾ ਵੀ ਜੇ ਤੁਸੀਂ ਐ ਅ, ਅਸਤੀਫਾ ਦਿੰਦੇ ਹੋ ਤਾਂ ਸ਼ਾਇਦ ਤੁਹਾਡੇ ਜਿਹੜੇ ਫੰਡਸ ਨੇ ਜਾਂ ਤੁਹਾਡਾ ਜਿਹੜਾ ਅ, ਅ, ਜਿਹੜੇ ਬਾਕੀ ਫੰਡ ਤੁਹਾਨੂੰ ਮਿਲਦੇ ਆ, ਪੋਸਟ ਰਿਟਾਇਰਮੈਂਟ ਫੰਡ ਮਿਲਦੇ ਆ, ਸ਼ਾਇਦ ਉਹਨਾਂ ਦੇ ਉੱਤੇ ਸਵਾਲ ਚੱਕਣ ਦੇ ਹੋਣਗੇ। ਪਰ ਦੂਸਰੇ ਬੰਨੇ ਆਪਾਂ ਇੱਕ ਵੀਆਰਐਸ ਲੈ ਕੇ ਜਾਂਦੇ ਆ ਕਿ ਵੋਲੰਟਰੀ ਰਿਟਾਇਰਮੈਂਟ ਪ੍ਰੋਗਰਾਮ ਵੀ ਹੁੰਦਾ ਆ ਕਿ ਜੋ ਤੁਹਾਡਾ ਦਿਲ ਕਰਦਾ ਵੀ ਅਸੀਂ ਤੁਹਾਡੇ ਕੋਈ ਮਜਬੂਰੀ ਆ ਜਾਂ ਤੁਹਾਨੂੰ ਤੁਹਾਨੂੰ ਲੱਗਦਾ ਵੀ ਅਸੀਂ ਹੁਣ ਕੰਮ ਨਹੀਂ ਕਰ ਸਕਦੇ, ਤੁਸੀਂ ਵੀਆਰਐਸ ਲੈ ਸਕਦੇ ਹੋ। ਔਰ ਵੀਆਰਐਸ ਲੈਣ ਦਾ ਜਿਹੜਾ ਆ ਉਹ ਸਰਕਾਰੀ, ਜੇ ਪ੍ਰਾਈਵੇਟ ਆ ਤਾਂ ਦਸ ਸਾਲ ਆ, ਜੇ ਸਰਕਾਰੀ ਆ ਤਾਂ ਥੋੜਾ ਜਿਹਾ ਵਧਾ ਲਓ ਕਿ ਪੰਦਰਾਂ ਸੋਲਾਂ ਸਾਲ ਆ। ਤਾਂ ਮੈਨੂੰ ਲੱਗਦਾ ਵੀ ਇੰਨੀ ਕਿਤੇ ਇਹਨਾਂ ਦੀ ਵੈਸੇ ਹੋ ਗਈ ਹੋਊਗੀ ਤੇ ਵੀਆਰਐਸ ਲਈ ਇਹ ਐਲੀਜੀਬਲ ਨਹੀਂ ਹੈਗੇ। ਤੇ ਇੱਕ ਅ, ਜਿਹੜੀ ਇਹ ਮੈਨੂੰ ਲੱਗਦਾ ਕਿ ਚੇਤਾਵਨੀ ਹੋ ਸਕਦੀ ਹੈ, ਸਲਾਹ ਹੋ ਸਕਦੀ ਹੈ ਪਰਮਪਾਲ ਕੌਰ ਨੂੰ ਵੀ ਵਾਕਈ ਤੁਸੀਂ ਕਿਸੇ ਡੈਕੋਰਮ ਦੇ ਵਿੱਚ ਜਾ ਕੇ ਜਾਓ, ਕਿਉਂਕਿ ਤੁਸੀਂ ਉਹਨਾਂ ਕੋਲੇ ਨਾ ਅ, ਜਿਹੜਾ ਵਿਭਾਗ ਸੀਗਾ ਇੰਡਸਟਰੀ ਐਂਡ ਡਿਵੈਲਪਮੈਂਟ ਆ, ਉਹ ਬੜਾ ਵਧੀਆ ਵਿਭਾਗ ਸੀਗਾ ਪੰਜਾਬ ਨੇ ਦਿੱਤਾ ਹੋਇਆ। ਸੋ ਅ, ਸ਼ਾਇਦ ਉਸ ਨੂੰ ਲੈ ਕੇ ਵੀ ਮੈਨੂੰ ਲੱਗਦਾ ਵੀ ਜਦੋਂ ਤੁਹਾਡੇ ਨਾਲ ਕੋਈ ਜਾਂਦਾ ਆ, ਵਿਛੜਦਾ ਆ, ਇੰਨੇ ਅਬਰਪਟਲੀ ਜਾਂਦਾ, ਫਿਰ ਜਾਂ ਉਹ ਦੂਸਰੀ ਪਾਰਟੀ ਜੁਆਇਨ ਕਰ ਲਵੇ ਤੁਹਾਨੂੰ ਛੱਡ ਕੇ, ਤਾਂ ਤੁਹਾਡੇ ਲਈ ਕੰਮ ਕਰ ਰਿਹਾ ਹੋਵੇ ਕੋਈ ਅਫਸਰ, ਤਾਂ ਉਹ ਥੋੜਾ ਜਿਹਾ ਤਾਂ ਲੱਗਦਾ ਸ਼ਾਇਦ ਇਹੀ ਚੀਜ਼ ਜਿਹੜੀ ਆ ਸੀਐਮ ਭਗਵੰਤ ਮਾਨ ਉਹਨਾਂ ਨੂੰ ਵੀ ਲੱਗੀ ਆ ਤੇ ਉਹ ਟਵੀਟ ਦੇ ਜ਼ਰੀਏ ਜਿਹੜੀ ਆ ਉਹਨਾਂ ਨੇ ਸਲਾਹ ਵੀ ਦੇ ਦਿੱਤੀ ਆ ਅ, ਵੀ ਤੁਸੀਂ ਇੰਨੇ ਸਾਲ ਤੁਹਾਡੀ ਉਮਰ ਦੀ ਕਮਾਈ ਆ, ਤੁਸੀਂ ਥੋੜੇ ਜਿਹੇ ਡੈਕੋਰਮ ਦੇ ਵਿੱਚ ਜਾਓ। ਔਰ ਇਹ ਜੇ ਦੇਖਿਆ ਜਾਵੇ ਹੁਣ ਪਰਮਪਾਲ ਕੌਰ, ਜਿਵੇਂ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਕਿ ਬਠਿੰਡੇ ਤੋਂ ਉਹਨਾਂ ਨੂੰ ਹਰਸਿਮਰਤ ਕੌਰ ਬਾਦਲ ਦੇ ਅਗੇਂਸਟ ਉਤਾਰਿਆ ਜਾ ਸਕਦਾ ਹੈ। ਬਾਕੀ ਰ- ਤੁਸੀਂ ਨਾ ਇਹਨੂੰ ਰਾਜਨੀਤਿਕ ਤੌਰ ਤੇ ਆਪਾਂ ਦੇਖੀਏ ਵੀ ਰਾਜਨੀਤੀ ਜਿਹੜੀ ਆ ਅਨਪ੍ਰੈਡਿਕਟੇਬਲ ਆ। ਅਸੀਂ ਬੜੇ ਸਾਰੇ ਆਈਏਐਸ ਆਫੀਸਰ ਜਿਵੇਂ ਅ, ਅ, ਦੇਖੇ ਆ, ਅ, ਬੜੇ ਸਾਰੇ ਅਸੀਂ ਬਿਊਰੋਕਰੈਟਸ ਜਿਹੜੇ ਆ ਉਹ ਦੇਖੇ ਆ, ਅਰੁਣ ਜੇਟਲੀ ਵਰਗੇ, ਅ, ਆਪਾਂ ਬੜੇ ਸਾਰੇ ਬਿਊਰੋਕਰੈਟਸ ਨੇ, ਜਿਵੇਂ ਲਾਅ ਮਿਨਿਸਟਰ ਜਿਹੜੇ ਸੀ ਸਾਡੇ ਬਣਦੇ ਰਹੇ ਰਵੀ ਸ਼ੰਕਰ ਪ੍ਰਸਾਦ, ਉਹ ਬੜੇ ਵੱਡੀਆਂ ਵੱਡੀਆਂ ਪੋਸਟਾਂ ਦੇ ਉੱਤੇ ਉਹ ਆ ਕੇ ਇਸ ਕੰਮ ਦੇ ਉੱਤੇ ਰਹੇ ਆ। ਸੋ ਆਈਏਐਸ ਦੇ ਲਈ ਜਿਹੜਾ ਹੈ ਕੋਈ ਸੈਂਟਰ ਦੇ ਵਿੱਚ ਮਿਨਿਸਟਰੀ ਹੋਲਡ ਕਰਨੀ ਨਾ, ਉਹਦੇ ਲਈ ਰਾਹ ਖੁੱਲ ਜਾਂਦੇ ਆ। ਤੇ ਮੈਨੂੰ ਲੱਗਦਾ ਪਰਮਪਾਲ ਕੌਰ ਹੋਣਾਂ ਨੇ ਵੀ ਵੱਡਾ ਸੋਚਿਆ ਵੀ ਕੱਲ੍ਹ ਨੂੰ ਮੈਂ ਕੋਈ ਸੈਂਟਰ ਮਿਨਿਸਟਰੀ ਹੋਲਡ ਕਰ ਸਕਦੀ ਹਾਂ, ਕਿਉਂਕਿ ਬਠਿੰਡੇ ਦਾ ਇਤਿਹਾਸ ਰਿਹਾ ਵੀ ਜਿਹੜਾ ਕੋਈ ਬਣਦਾ ਗਿਆ, ਕਿਵੇਂ ਹਰਸਿਮਰਤ ਕੌਰ ਬਾਦਲ ਨੂੰ ਫੂਡ ਐਂਡ ਪ੍ਰੋਸੈਸਿੰਗ ਮਿਨਿਸਟਰੀ ਸੀ ਉਹਨਾਂ ਦੇ ਕੋਲ, ਤੇ ਉਹਨਾਂ ਨੂੰ ਵੀ ਲਾਲਚ ਹੋ ਗਿਆ ਸ਼ਾਇਦ, ਮੈਨੂੰ ਲੱਗਦਾ ਵੀ ਕਿ ਕੋਈ ਨਾ ਕੋਈ ਮਿਨਿਸਟਰੀ ਜਿਹੜੀ ਆ ਉਹ ਸ਼ਾਇਦ ਮਿਲ ਸਕਦੀ ਹੈ, ਕਿਉਂਕਿ ਆਈਏਐਸ ਬਣ ਕੇ ਬਣਨਾ ਸੌਖਾ ਨਹੀਂ ਹੈਗਾ ਤੇ ਕੋਈ ਕਿਸੇ ਅ, ਆਪਾਂ ਕਹਿ ਲਈਏ ਕਿ ਓਵਰ ਦਾ ਨਾਈਟ ਜਿਹੜਾ ਹੈ ਉਹ ਆਈਏਐਸ ਐਡੇ ਵੱਡੇ ਪਦ ਤੋਂ ਰਿਟਾਇਰਮੈਂਟ ਵੀ ਨਹੀਂ ਦੇ ਸਕਦਾ ਜਦ ਤੱਕ ਉਹਨੂੰ ਆਪਣਾ ਅੱਗੇ ਫਿਊਚਰ ਨਹੀਂ ਦਿਖਦਾ ਹੈਗਾ। ਸੋ ਪਰਮਪਾਲ ਕੌਰ ਦਾ ਜਿਹੜਾ ਡਿਸੀਜਨ ਆ ਉਹਨੂੰ ਵੀ ਆਪਾਂ ਇੱਕ ਬੰਨੇ ਤੋਲ ਕੇ ਰੱਖ ਸਕਦੇ ਹਾਂ, ਦੂਸਰੇ ਬੰਨੇ ਸੀਐਮ ਭਗਵੰਤ ਮਾਨ, ਮੈਨੂੰ ਲੱਗਦਾ ਕਿ ਉਹ ਆਬਲੀਗੇਸ਼ਨ ਆ ਜਾਂ ਆਬਲੀਗੇਟਰੀਜ਼ ਜਿਹੜੀਆਂ ਅ, ਸਰਕਾਰੀ ਹੁੰਦੀਆਂ ਆ, ਸ਼ਾਇਦ ਉਹਨਾਂ ਦੇ ਬਾਰੇ ਗੱਲ ਕਰ ਰਹੇ ਹੋਣਗੇ।
ਜੀ, ਤਾਂ ਚਾਹੇ ਚੇਤਾਵਨੀ ਕਹਿ ਲਓ ਜਾਂ ਸਲਾਹ ਕਹਿ ਲਓ, ਤਾਂ ਪਰਮਪਾਲ ਕੌਰ ਸਿੱਧੂ ਨੂੰ ਸੀਐਮ ਭਗਵੰਤ ਮਾਨ ਦੇ ਵੱਲੋਂ ਇੱਕ ਤਰ੍ਹਾਂ ਕਿਸੇ ਨਾ ਕਿਸੇ ਤਰੀਕੇ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਉਧਰ ਦੂਸਰੇ ਪਾਸੇ ਰਾਜਾ ਵੜਿੰਗ ਦਾ ਤੰਜ ਵੀ ਸਾਹਮਣੇ ਆਇਆ ਹੈ। ਅਕਾਲੀ ਦਲ ਦੇ ਉੱਤੇ ਤੰਜ ਕੱਸਿਆ ਗਿਆ ਉਹਨਾਂ ਦੇ ਵੱਲੋਂ। ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਕਾਲੀ ਦਲ ਦੇ ਅੰਤ ਦੀ ਸ਼ੁਰੂਆਤ ਹੋ ਚੁੱਕੀ ਹੈ। ਨਾਲ ਹੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਸਿਕੰਦਰ ਸਿੰਘ ਮਲੂਕਾ ਵੀ ਭਾਜਪਾ ਜੁਆਇਨ ਕਰ ਸਕਦੇ ਨੇ, ਚਾਹੇ ਅੱਜ ਸ਼ਾਮ ਤੱਕ ਕਰ ਲੈਣ, ਚਾਹੇ ਕੱਲ ਸਵੇਰ ਤੱਕ ਕਰ ਲੈਣ। ਤਾਂ ਫਿਰ ਰਾਜਾ ਵੜਿੰਗ ਦੇ ਵੱਲੋਂ ਕੀ ਕੁਝ ਕਿਹਾ ਗਿਆ ਇਸ ਮਾਮਲੇ ਦੇ ਵਿੱਚ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ये अंत की एक नई शुरुआत है। वैसे तो इस बार जब सौ साल पुरानी पार्टी का एक भी सदस्य, जो एक आधा था वो भी साथ में नहीं है, तो वो विधानसभा नहीं पहुंचा। खुद बादल साहब हार गए, खुद मजीठिया साहब हारे, खुद सुखबीर बादल हारे। तो मैं समझता हूं कि ये अंत है। और सबसे करीबी व्यक्ति, अगली खबर सुनाना चाहता हूं, सबसे करीबी मलूका साहब की आज बहू चली गई, वो बहू जिनको उन्होंने आई ए एस बनाया था। ये आपस की बात होके गई है। आज रात तक या सुबह तक मलूका साहब भी अकाली दल से इस्तीफा देंगे, ये खबर है कि।
ਤਾਂ ਉਧਰ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜਲੰਧਰ ਦੇ ਵਿੱਚ ਜੋਰਾ ਸ਼ੋਰਾ ਦੇ ਨਾਲ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਚਾਹੇ ਹਜੇ ਤੱਕ ਟਿਕਟ ਦਾ ਐਲਾਨ ਨਹੀਂ ਹੋਇਆ, ਪਰ ਲਗਾਤਾਰ ਜਲੰਧਰ ਦੇ ਵਿੱਚ ਦਿਖਾਈ ਦੇ ਰਹੇ ਨੇ, ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤੇ ਅੱਜ ਈਦ ਦੇ ਮੌਕੇ ਜਲੰਧਰ ਦੇ ਵਿੱਚ ਖਾਸ ਤੌਰ ਤੇ ਈਦ ਮਨਾਉਣ ਲਈ ਆਏ ਸੀ। ਮੁਸਲਿਮ ਭਾਈਚਾਰੇ ਦੇ ਨਾਲ ਈਦ ਦੀ ਨਮਾਜ਼ ਅਦਾ ਕੀਤੀ ਜਾਂਦੀ ਹੈ, ਤਾਂ ਇਸ ਤੋਂ ਬਾਅਦ ਵਿਕਰਮ ਚੌਧਰੀ ਦੇ ਉੱਤੇ ਨਿਸ਼ਾਨੇ ਵੀ ਉਹਨਾਂ ਦੇ ਵੱਲੋਂ ਲਗਾਏ ਜਾਂਦੇ। ਉਹਨਾਂ ਵੱਲੋਂ ਇੱਥੇ ਤੱਕ ਕਿਹਾ ਜਾਂਦਾ ਹੈ ਕਿ ਹਜੇ ਤੱਕ ਟਿਕਟ ਦਾ ਐਲਾਨ ਨਹੀਂ ਹੋਇਆ, ਪਰ ਕੁਝ ਲੋਕ ਪਾਣੀ ਆਉਣ ਤੋਂ ਪਹਿਲਾਂ ਹੀ ਆਪਣੇ ਮੌਜੇ ਖੋਲੀ ਫਿਰਦੇ ਨੇ। ਜਦੋਂ ਟਿਕਟ ਦਾ ਐਲਾਨ ਹੋਵੇਗਾ ਤਾਂ ਉਸ ਤੋਂ ਬਾਅਦ ਹੀ ਇਸ ਤਰ੍ਹਾਂ ਦੀ ਕੋਈ ਵੀ ਕਾਰਵਾਈ ਉਹਨਾਂ ਦੇ ਵੱਲੋਂ ਜਾਇਜ਼ ਕਹੀ ਜਾ ਸਕਦੀ ਹੈ। ਤਾਂ ਵਿਕਰਮਜੀਤ ਚੌਧਰੀ, ਜਿਨ੍ਹਾਂ ਦੇ ਵੱਲੋਂ ਆਪਣੇ ਜਲੰਧਰ ਦੇ ਵਿੱਚੋਂ ਕਾਂਗਰਸ ਦੀ ਟਿਕਟ ਦੇ ਉੱਤੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਜਾਂਦੀ ਹੈ, ਤਾਂ ਉੱਥੇ ਹੀ ਚਰਨਜੀਤ ਚੰਨੀ ਜੋ ਕਿ ਜਿਨ੍ਹਾਂ ਦੀ ਦਾਅਵੇਦਾਰੀ ਜਲੰਧਰ ਤੋਂ ਮਜ਼ਬੂਤ ਮੰਨੀ ਜਾ ਰਹੀ ਹੈ। ਤਾਂ ਫਿਲਹਾਲ ਚਰਨਜੀਤ ਚੰਨੀ ਵੱਲੋਂ ਵਿਕਰਮਜੀਤ ਚੌਧਰੀ ਦੇ ਉੱਤੇ ਜੋ ਨਿਸ਼ਾਨੇ ਲਗਾਏ ਗਏ ਨੇ, ਕੀ ਕੁਝ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
ਪੰਜਾਬ ਅਣਖੀਲੇ ਲੋਕਾਂ ਦੀ ਧਰਤੀ ਹੈ। ਪੰਜਾਬ ਦੇ ਲੋਕ ਖੜਨ ਵਾਲੇ ਆ ਇੱਕ ਦੂਜੇ ਦੇ ਨਾਲ। ਇਹ ਜਿਹੜੇ ਲੋਕ ਭੱਜਦੇ ਐ, ਜਿਹੜੇ ਲੋਕ ਧੋਖਾ ਦੇ ਕੇ ਦੂਸਰੇ ਪਾਸੇ ਜਾ ਕੇ ਖੜਦੇ ਐ, ਫਿਰ ਤੀਸਰੇ ਪਾਸੇ ਖੜਦੇ ਐ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੇ ਦੋਗਲੇ, ਧੋਖੇਬਾਜ਼, ਆਪਣੀ ਪਾਰਟੀ ਨੂੰ ਛੱਡ ਕੇ ਦੂਸਰੀ ਚੋਂ ਖੜਨ ਵਾਲੇ, ਲਾਲਚ ਵਿੱਚ ਆ ਡਰ ਕੇ ਦੇ ਜਿਹੜੇ ਸਿਰ ਤੇ ਖੜਦੇ ਐ, ਬਹੁਤ ਬੜਾ ਵਿਸ਼ਾਲ ਸੱਭਿਆਚਾਰ ਹੈ। ਪੰਜਾਬ ਅਣਖੀਲੇ ਲੋਕਾਂ ਦੀ ਧਰਤੀ ਹੈ। ਪੰਜਾਬ ਦੇ ਲੋਕ ਖੜਨ ਵਾਲੇ ਆ ਇੱਕ ਦੂਜੇ ਦੇ ਨਾਲ। ਇਹ ਜਿਹੜੇ ਲੋਕ ਭੱਜਦੇ ਐ, ਜਿਹੜੇ ਲੋਕ ਧੋਖਾ ਦੇ ਕੇ ਦੂਸਰੇ ਪਾਸੇ ਜਾ ਕੇ ਖੜਦੇ ਐ, ਫਿਰ ਤੀਸਰੇ ਪਾਸੇ ਖੜਦੇ ਐ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੇ ਦੋਗਲੇ, ਧੋਖੇਬਾਜ਼, ਆਪਣੀ ਪਾਰਟੀ ਨੂੰ ਛੱਡ ਕੇ ਦੂਸਰੀ ਚੋਂ ਖੜਨ ਵਾਲੇ, ਲਾਲਚ ਵਿੱਚ ਆ ਡਰ ਕੇ ਦੇ ਜਿਹੜੇ ਸਿਰ ਤੇ ਖੜਦੇ ਐ, ਉਹਨਾਂ ਲੋਕਾਂ ਨੂੰ ਵੋਟ ਨਾ ਪਾਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਧੰਨਵਾਦ।
ਉਹਨਾਂ ਦਾ ਨਾਰਾਜ਼ਗੀ, ਉਹਨਾਂ ਨੇ ਇਹ ਵੀ ਕਿਹਾ ਬਿਆਨ ਦੇ ਵਿੱਚ, ਕੇਕ ਕੱਟਿਆ ਗਿਆ, ਉਹਨਾਂ ਨੇ ਲਿਖਿਆ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਹੈ, ਉਹਨਾਂ ਨੇ ਉਹਨਾਂ ਨੇ ਨਾਰਾਜ਼ਗੀ ਵੀ ਜਤਾਈ ਸੋਸ਼ਲ ਮੀਡੀਆ ਦੇ ਵਿੱਚ।
ਦੇਖੋ, ਪਾਣੀ ਆਉਣ ਤੇ ਮੌਜੇ ਖੁੱਲ੍ਹਣੇ ਚਾਹੀਦੇ, ਅਜੇ ਪਾਣੀ ਨਹੀਂ ਆਇਆ, ਕਿਸੇ ਨੂੰ ਟਿਕਟ ਨਹੀਂ ਮਿਲੀ, ਕੁਛ ਨਹੀਂ ਹੋਇਆ, ਉਂਝੋ ਰੌਲਾ ਬਿਨਾਂ।
ਕੋਠੀ ਦੀ ਕੋਠੀ ਦੀ ਚਰਚਾ ਬੜੀ ਹੋ ਰਹੀ ਹੈ ਚਰਨਜੀਤ ਸਿੰਘ ਚੰਨੀ ਦੀ।
ਦੇਖੋ, ਮੈਨੂੰ ਲਗਭਗ ਪੰਜਾਹ ਐਨ ਆਰ ਆਈ ਦੇ ਟੈਲੀਫੋਨ ਆਏ ਕਿ ਸਾਡਾ ਘਰ ਖਾਲੀ ਪਿਆ, ਤੁਸੀਂ ਉਹਦੇ 'ਚ ਰਹੋ। ਉਹਨਾਂ 'ਚੋਂ ਇੱਕ ਉਹ ਵੀ ਹੋਏਗਾ। ਮੈਂ ਕੋਈ ਕੋਠੀ ਨਹੀਂ ਖਰੀਦੀ, ਨਾ ਹੀ ਕੋਈ ਕਿਰਾਏ ਪਰ ਲਈ ਹੈ, ਮੈਨੂੰ ਤਾਂ ਵੈਸੇ ਹੀ ਲੋਕ ਬਹੁਤ ਘਰ ਦੇ ਰਹੇ ਹੈ। ਦੂਸਰਾ, ਮੈਂ ਪਿਛਲੀ ਵਾਰ ਵੀ ਇਲੈਕਸ਼ਨ ਦੇ ਵਿੱਚ ਇੱਥੇ ਆਇਆ ਸੀ, ਬਾਈ ਇਲੈਕਸ਼ਨ 'ਚ ਰਿਹਾ ਇੱਥੇ, ਮੈਂ ਡੇਰਿਆਂ ਵਿੱਚ ਹੀ ਰਿਹਾ। ਮੈਂ ਜਾਂ ਤਾਂ ਗਰੀਬ ਘਰਾਂ 'ਚ ਰਹਿਣਾ ਜਾਂ ਡੇਰਿਆਂ ਵਿੱਚ ਰਹਿਣਾ। ਜਦੋਂ ਮੈਨੂੰ ਜਿੱਥੇ ਦੇ ਵੀ ਲੋਕ ਚੁਣਨਗੇ, ਜਿੱਥੇ ਵੀ ਟਿਕਟ ਦੇਗੀ, ਫਿਰ ਉੱਥੇ ਰਹਾਂਗਾ ਪੱਕਾ।
ਉਹ ਕਹਿੰਦੇ ਖਾਸ ਹੈਗੇ ਚਰਨਜੀਤ ਸਿੰਘ, ਮੈਂ ਉਹਨਾਂ ਨੂੰ ਕਿਉਂ ਦਿੱਤੀ ਹੈ
ਬਈ ਮੈਂ ਤਾਂ ਸਭ ਦਾ ਖਾਸ ਹਾਂ, ਦੇਖੋ ਇਹਨਾਂ ਦਾ ਖਾਸ ਨਹੀਂ ਹੈ।
ਸੈਲਫੀਆਂ ਕਰਦੇ ਨਜ਼ਰ ਆਏ ਹੋ ਤੁਸੀਂ, ਕਿਹੜਾ ਸੈਲਫੀਆਂ ਦੇ ਵਿੱਚ
ਜਾਣੇ ਸੈਲਫੀਆਂ ਕਰ ਰਹੇ, ਪਿਆਰ ਦਿਖਾ ਰਹੇ।
ਕੀ ਹੁਣ ਚਰਚਾ ਬੜੀ ਚੱਲ ਰਹੀ ਹੈ ਚਰਨਜੀਤ ਸਿੰਘ ਚੰਨੀ ਹੁਣ ਜਲੰਧਰ ਤੋਂ ਵਿੱਚ ਲੜਨਗੇ ਹੱਲ?
ਇਹ ਮੈਨੂੰ ਪਤਾ ਨਹੀਂ, ਇਹ ਪਾਰਟੀ ਨੇ ਲੜਾਣਾ, ਕਿੱਥੇ ਲੜਾਣਾ ਉਹ ਪਾਰਟੀ ਜਾਣਦੀ ਹੈ। ਪੰਜਾਬ ਅਣਖੀਲੇ ਲੋਕਾਂ ਦੀ।
ਤਾਂ ਉਧਰ ਬੇਹੱਦ ਭਿਆਨਕ ਹਾਦਸਾ ਵਾਪਰਿਆ ਹਰਿਆਣਾ ਦੇ ਮਹਿੰਦਰਗੜ੍ਹ ਦੇ ਵਿੱਚ, ਜਿੱਥੇ ਸਕੂਲੀ ਬੱਚਿਆਂ ਨਾਲ ਭਰੀ ਇੱਕ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਪਲਟ ਜਾਂਦੀ ਹੈ, ਜਿਸ ਤੋਂ ਬਾਅਦ ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਤਾਂ ਤਕਰੀਬਨ ਸੱਤ ਬੱਚਿਆਂ ਦੀ ਮੌਤ ਇਸ ਹਾਦਸੇ ਦੇ ਵਿੱਚ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਸਕੂਲ ਦੀ ਪ੍ਰਿੰਸੀਪਲ ਦੇ ਉੱਤੇ ਵੀ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਿਰ ਛੁੱਟੀ ਵਾਲੇ ਦਿਨ ਸਕੂਲ ਕਿਉਂ ਲਗਾਇਆ ਜਾ ਰਿਹਾ ਸੀ, ਤੇ ਨਾਲ ਹੀ ਡਰਾਈਵਰ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਡਰਾਈਵਰ ਨਸ਼ੇ ਦੀ ਹਾਲਤ ਵਿੱਚ ਸੀ, ਉਸ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਹਾਦਸਾ ਵਾਪਰ ਜਾਂਦਾ। ਤਾਂ ਪੰਜਾਬ ਹਰਿਆਣਾ ਇਸ ਤੋਂ ਬਾਅਦ ਹਰਿਆਣਾ ਦੇ ਵਿੱਚ ਹਲਚਲ ਤੇਜ਼ ਹੋ ਗਈ ਹੈ, ਕਿਉਂਕਿ ਕਈ ਬੱਚਿਆਂ ਦੀ ਮੌਤ ਹੋਈ ਹੈ, ਕਈ ਘਰ ਇਸ ਹਾਦਸੇ ਨੇ ਬਰਬਾਦ ਕਰਕੇ ਰੱਖ ਦਿੱਤੇ ਨੇ। ਤਾਂ ਅਰੁਣ ਚੋਪੜਾ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ। ਅਰੁਣ, ਇਸ ਹਾਦਸੇ ਦੇ ਵਿੱਚ ਹੁਣ ਤੱਕ ਜੋ ਅਪਡੇਟ ਸਾਹਮਣੇ ਆਈ ਹੈ ਤੇ ਕੀ ਕੁਝ ਨਵਾਂ ਨਿਕਲ ਕੇ ਸਾਹਮਣੇ ਆ ਰਿਹਾ ਹੈ?
ਮਾਹੀ, ਦਰਸ਼ਕਾਂ ਦੱਸ ਦਈਏ ਕਿ ਅਪਡੇਟ ਤਾਂ ਬਹੁਤ ਵੱਡੀ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਵੇਲੇ ਹਾਦਸਾ ਵਾਪਰਿਆ, ਸਕੂਲ ਬੱਸ ਦਾ ਡਰਾਈਵਰ ਨਸ਼ੇ ਦੇ ਵਿੱਚ ਧੁੱਤ ਸੀ, ਸ਼ਰਾਬ ਪੀਤੀ ਹੋਈ ਸੀ ਉਹਨੇ ਬਹੁਤ ਜ਼ਿਆਦਾ, ਜੋ ਦੱਸਿਆ ਜਾਂਦਾ ਹੈ, ਜਿਵੇਂ ਕਿ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ। ਐਨੇ ਨਹੀਂ, ਜਦੋਂ ਬੱਸ ਉਹਦੇ ਕੋਲੋਂ ਬੇਕਾਬੂ ਹੋਈ, ਤੇਜ਼ ਰਫ਼ਤਾਰ ਬੱਸ ਭਜਾ ਰਿਹਾ ਸੀ, ਜਿਵੇਂ ਬੱਸ ਬੇਕਾਬੂ ਹੋਈ ਆਪ ਛਾਲ ਮਾਰ ਗਿਆ ਬੱਸ ਦੇ ਵਿੱਚੋਂ, ਚੱਲਦੀ ਬੱਸ ਚੋਂ ਆਪ ਛਾਲ ਮਾਰ ਗਿਆ, ਜਿਸ ਦੇ ਕਾਰਨ ਬੱਸ ਸਿੱਧੀ ਜਾ ਕੇ ਦਰਖਤ 'ਚ ਵੱਜਦੀ ਹੈ। ਦਰਖਤ 'ਚ ਵੱਜਣ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਬੱਸ ਪਲਟੀਆਂ ਖਾ ਜਾਂਦੀ ਹੈ ਤੇ ਅੰਦਰ ਪੰਤਾਲੀ ਬੱਚੇ ਮੌਜੂਦ ਸਨ। ਪੰਤਾਲੀ ਬੱਚਿਆਂ ਦੀ ਵੱਡੀ ਗਿਣਤੀ 'ਚ ਕਹਿ ਸਕਦੇ ਹੋ ਬੱਚੇ ਮੌਜੂਦ ਸਨ, ਜਿਨ੍ਹਾਂ 'ਚੋਂ ਹੁਣ ਤੱਕ ਸੱਤ ਬੱਚੇ ਮਾਰੇ ਜਾ ਚੁੱਕੇ ਨੇ, ਜਦਕਿ ਬਾਕੀਆਂ ਦੀ ਹਾਲਤ ਕਈਆਂ ਦੀ ਹਲੇ ਵੀ ਗੰਭੀਰ ਬਣੀ ਹੋਈ ਹੈ। ਕਈ ਬੱਚਿਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਫਿਲਹਾਲ ਇਸ ਮਾਮਲੇ 'ਚ ਹੋਰ ਅਪਡੇਟ ਸਾਹਮਣੇ ਆਈ ਹੈ। ਅਪਡੇਟ ਇਹ ਹੈ ਕਿ ਇੱਕ ਪਿੰਡ ਪਹਿਲਾਂ ਹੀ, ਜਿਸ ਪਿੰਡ ਦੇ ਵਿੱਚ ਉਨੇਹਾਣੀ ਪਿੰਡ ਦੇ ਵਿੱਚ ਇਹ ਹਾਦਸਾ ਵਾਪਰਿਆ, ਮਹਿੰਦਰਗੜ੍ਹ ਦਾ ਪਿੰਡ ਹੈ, ਕੁਲੀਨਾ ਲਾਗੇ ਪੈਂਦਾ ਇਹ। ਉਸ ਤੋਂ ਪਹਿਲਾਂ ਇੱਕ ਪਿੰਡ ਆਉਂਦਾ ਖੇੜੀ। ਖੇੜੀ ਪਿੰਡ ਦੇ ਵਿੱਚ ਲੋਕਾਂ ਨੇ ਸ਼ਰਾਬ ਦੇ ਨਸ਼ੇ 'ਚ ਇਸ ਨੂੰ ਪਾਇਆ ਡਰਾਈਵਰ ਨੂੰ, ਉਹਨਾਂ ਨੇ ਰੋਕ ਲਿਆ ਸੀ ਇਹਨੂੰ। ਬਕਾਇਦਾ ਪਿੰਡ ਵਾਸੀਆਂ ਨੇ ਇਹਨੂੰ ਘੇਰ ਲਿਆ, ਬੱਸ ਰੋਕੀ ਗਈ। ਬੱਸ ਰੋਕ ਕੇ ਵੀ ਕਿਹਾ ਗਿਆ ਕਿ ਆਪਣੇ ਪ੍ਰਿੰਸੀਪਲ ਨਾਲ ਗੱਲ ਕਰਾ।
ਉਸ ਤੋਂ ਬਾਅਦ ਪ੍ਰਿੰਸੀਪਲ ਨਾਲ ਫੋਨ ਤੇ ਗੱਲ ਹੁੰਦੀ ਹੈ। ਜੋ ਮੀਡੀਆ ਦੇ ਹਵਾਲੇ ਨਾਲ ਖਬਰ ਸਾਹਮਣੇ ਆ ਰਹੀ ਹੈ, ਪ੍ਰਿੰਸੀਪਲ ਨਾਲ ਗੱਲ ਹੋਣ ਤੇ ਦਾਅਵਾ ਕੀਤਾ ਜਾਂਦਾ ਹੈ ਕਿ ਪ੍ਰਿੰਸੀਪਲ ਨੇ ਕਹਿ ਦਿੱਤਾ ਕਿ ਤੁਸੀਂ ਅੱਜ ਇਹਨੂੰ ਜਾਣ ਦਿਓ, ਇਹਦੇ ਕੋਲ ਬੱਚੇ ਬਹੁਤ ਜ਼ਿਆਦਾ ਟਾਈਮ ਨਾਲ ਸਕੂਲ ਪਹੁੰਚਣੇ ਨੇ, ਲੇਟ ਹੋ ਰਹੇ ਨੇ ਬੱਚੇ, ਕੱਲ੍ਹ ਤੋਂ ਅਸੀਂ ਇਹਦੀ ਛੁੱਟੀ ਕਰ ਦਿਆਂਗੇ, ਇਹਨੂੰ ਹਟਾ ਦਿਆਂਗੇ। ਸਿਰਫ ਪ੍ਰਿੰਸੀਪਲ ਦੇ ਭਰੋਸੇ ਤੋਂ ਬਾਅਦ ਕਹਿ ਸਕਦੇ ਹੋ ਕਿ ਬੱਚਿਆਂ ਨੂੰ ਲੈ ਕੇ ਜੋ ਭਰੋਸੇ 'ਚ ਆ ਗਏ ਇੱਕ ਵਾਰ ਤਾਂ ਪਿੰਡ ਵਾਲੇ ਪਿੰਡ ਵਾਲਿਆਂ ਨੇ ਉਸ ਬੱਸ ਨੂੰ ਜਾਣ ਦਿੱਤਾ। ਕਿਤੇ ਨਾ ਕਿਤੇ ਪ੍ਰਿੰਸੀਪਲ ਦੀ ਲਾਪਰਵਾਹੀ ਵੀ ਸਿੱਧੇ ਤੌਰ ਤੇ ਨਜ਼ਰ ਆਈ। ਇਹ ਬਿਆਨ ਜਦੋਂ ਸਾਹਮਣੇ ਆਇਆ ਪਿੰਡ ਵਾਸੀਆਂ ਦਾ, ਤਾਂ ਉਸ ਤੋਂ ਬਾਅਦ ਦੱਸਿਆ ਜਾਂਦਾ ਕਿ ਜਦੋਂ ਬੱਸ ਜਾਣ ਦਿੱਤੀ ਤਾਂ ਅਗਲੇ ਪਿੰਡ 'ਚ ਜਾ ਕੇ ਬੱਸ ਪਲਟ ਗਈ ਤੇ ਸੱਤ ਬੱਚੇ ਮਾਰੇ ਗਏ। ਪਰ ਹੁਣ ਪ੍ਰਿੰਸੀਪਲ ਨੂੰ ਹਿਰਾਸਤ 'ਚ ਲਿੱਤਾ ਜਾ ਚੁੱਕਾ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਵੱਡਾ ਸਵਾਲ ਤਾਂ ਇਹ ਵੀ ਉੱਠ ਰਿਹਾ ਹੈ ਕਿ ਅੱਜ ਈਦ ਸੀ, ਈਦ ਦੇ ਮੌਕੇ ਦੇਸ਼ ਭਰ ਦੇ ਵਿੱਚ ਛੁੱਟੀ ਹੈ, ਸਾਰੇ ਸਕੂਲ ਬੰਦ ਨੇ, ਅੱਜ ਪੰਜਾਬ ਦੇ ਸਕੂਲ ਵੀ ਬੰਦ ਨੇ, ਤੇ ਹਰਿਆਣਾ ਦਾ ਸਕੂਲ ਖੋਲ੍ਹਿਆ ਕਿਉਂ ਗਿਆ? ਵੱਡਾ ਸਵਾਲ ਤਾਂ ਇੱਥੇ ਵੀ ਉੱਠ ਰਿਹਾ ਸੀ। ਪਰ ਦੂਜਾ ਸਵਾਲ ਇਹ ਵੀ ਹੈ ਕਿ ਜੇਕਰ ਪ੍ਰਿੰਸੀਪਲ ਨੂੰ ਪਤਾ ਲੱਗ ਗਿਆ ਸੀ ਕਿ ਡਰਾਈਵਰ ਨਸ਼ੇ ਦੇ ਨਾਲ ਧੁੱਤ ਹੈ, ਤੇ ਫਿਰ ਆਖਰਕਾਰ ਕਿਉਂ ਡਰਾਈਵਰ ਤੋਂ ਯਕੀਨ ਕਰਕੇ ਉਹਨੂੰ ਬੱਚਿਆਂ ਨੂੰ ਲਿਜਾਣ ਦਿੱਤਾ? ਨਿੱਕੇ ਨਿੱਕੀਆਂ ਮਾਸੂਮ ਜਾਂਦਾ ਆਖਿਰ ਕਿਉਂ ਅੱਗੇ ਵਧਣ ਦਿੱਤੀਆਂ? ਤੇ ਉੱਥੇ ਹੀ ਬੱਸ ਕਿਉਂ ਨਹੀਂ ਰੋਕ ਲਈ ਗਈ? ਦੂਜੀ ਬੱਸ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਗਿਆ? ਪੂਰੇ ਜਾਂਚ ਦਾ ਵਿਸ਼ਾ ਬਣ ਚੁੱਕਿਆ। ਤੇ ਹੁਣ ਤੱਕ ਸੱਤ ਮੌਤਾਂ ਦੀ ਮੰਦਭਾਗੀ ਖਬਰ ਕਹਿ ਸਕਦੇ ਹੋ ਕਿ ਸੱਤ ਘਰਾਂ ਦੇ ਵਿੱਚ ਇਸ ਵੇਲੇ ਵਹਿਣ ਪੈ ਰਹੇ ਨੇ, ਕਿਉਂਕਿ ਨਿੱਕੇ ਨਿੱਕੇ ਬੱਚੇ ਜੋ ਮਾਪਿਆਂ ਨੇ ਬੜੇ ਚਾਵਾਂ ਨਾਲ ਕਹਿ ਸਕਦੇ ਹੋ ਕਿ ਸਵੇਰੇ ਤਿਆਰ ਕਰਕੇ ਤੋਰੇ ਸੀ, ਘਰੋਂ ਤਾਂ ਤਿਆਰ ਕਰਕੇ ਤੋਰੇ ਸੀ ਕਿ ਪੁੱਤ ਪੜ੍ਹਨ ਜਾ ਰਿਹਾ ਜਾਂ ਬੱਚੇ ਉਹਨਾਂ ਦੇ ਪੜ੍ਹਨ ਜਾ ਰਹੇ ਨੇ, ਸ਼ਾਮ ਨੂੰ ਪੜ੍ਹ ਲਿਖ ਕੇ ਵਾਪਸ ਆਉਣਗੇ। ਮਾਂ ਨੂੰ ਇੱਕ ਉਡੀਕ ਹੁੰਦੀ ਹੈ ਕਿ ਬੱਚੇ ਨੂੰ ਸਕੂਲ ਭੇਜਣਾ, ਵਧੀਆ ਤਿਆਰ ਕਰਕੇ, ਰੋਟੀ ਪਾਣੀ ਤਿਆਰ ਕਰਕੇ ਨਾਲ ਦੇ ਕੇ ਭੇਜਿਆ। ਜਿਸ ਬੱਚੇ ਨੂੰ ਚਾਵਾਂ ਨਾਲ ਸਕੂਲ ਤੋਰਿਆ, ਅੱਧੇ ਘੰਟੇ ਬਾਅਦ ਹੀ ਘਰੇ ਖਬਰ ਪਹੁੰਚ ਜਾਂਦੀ ਕਿ ਬੱਚਾ ਨਹੀਂ ਰਿਹਾ। ਤਾਂ ਤੁਸੀਂ ਉਸ ਮਾਂ ਦੀ ਸਥਿਤੀ ਦੇਖ ਸਕਦੇ ਹੋ ਕੀ ਹੋਵੇਗੀ। ਪਰ ਫਿਲਹਾਲ ਬਹੁਤ ਅਹਿਮ ਇਹ ਖਬਰ ਬਣ ਜਾਂਦੀ ਹੈ, ਜਿੱਥੇ ਸਕੂਲ ਬੱਸ ਦੀ ਜਾਂ ਸਕੂਲ ਦੀ ਕਹਿ ਸਕਦੇ ਹੋ ਲਾਪਰਵਾਹੀ ਦੇ ਨਾਲ ਅੱਜ ਸੱਤ ਘਰਾਂ ਦੇ ਚਿਰਾਗ ਬੁਝ ਗਏ ਨੇ। ਜੀ ਮਾਹੀ।
ਅਰੁਣ, ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਕੂਲ ਦੀ ਮਾਨਤਾ ਰੱਦ ਕਰਨ ਦੀ ਗੱਲ ਵੀ ਕਹੀ ਜਾ ਰਹੀ ਹੈ। ਕੀ ਇਸ ਮਾਮਲੇ ਦੇ ਵਿੱਚ ਕੀ ਜਾਣਕਾਰੀ ਤੁਹਾਡੇ ਕੋਲ?
ਜੀ, ਜੋ ਹਜੇ ਤੱਕ ਮੀਡੀਆ ਦੇ ਹਵਾਲੇ ਨਾਲ ਖਬਰ ਸਾਹਮਣੇ ਆਈ ਹੈ ਕਿ ਮਾਨਤਾ ਰੱਦ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ, ਪਰ ਨਾਲ ਇਹ ਵੀ ਗੱਲ ਕਿਹਾ ਗਿਆ ਕਿ ਹੋਰ ਬੱਸਾਂ ਜਿਹੜੀਆਂ ਚੱਲਦੀਆਂ ਨੇ, ਨੇੜੇ ਤੇੜੇ ਸਕੂਲ ਚੱਲਦੇ ਨੇ, ਹਰੇਕ ਡੀਓ ਨੂੰ ਜਾਂਚ ਕਰਨ ਦੇ ਹੁਕਮ ਦੇ ਦਿੱਤੇ ਕਿ ਸਾਰੀਆਂ ਬੱਸਾਂ ਠੀਕ ਚੱਲਦੀਆਂ ਨੇ, ਕਿਤੇ ਇਦਾਂ ਦੀ ਲਾਪਰਵਾਹੀ ਕਿਸੇ ਹੋਰ ਸਕੂਲ ਤਾਂ ਨਹੀਂ ਹੋ ਰਹੀ, ਕੋਈ ਹੋਰ ਵੱਡਾ ਹਾਦਸਾ ਇਸ ਤਰੀਕੇ ਨਾਲ ਵਾਪਰ ਜਾਵੇ। ਜੀ ਮਾਹੀ।
ਫਿਲਹਾਲ ਸਕੂਲ ਦੀ ਮਾਨਤਾ ਰੱਦ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ, ਪਰ ਵੱਡਾ ਸਵਾਲ ਇੱਥੇ ਉੱਠਦਾ ਹੈ ਕਿ ਆਖਿਰ ਜਦੋਂ ਹਾਦਸਾ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਹੁਕਮ ਜਾਰੀ ਕਿਉਂ ਕੀਤੇ ਜਾਂਦੇ ਨੇ, ਉਸ ਤੋਂ ਪਹਿਲਾਂ ਇਸ ਤਰ੍ਹਾਂ ਦਾ ਧਿਆਨ ਕਿਉਂ ਨਹੀਂ?